ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਹਜ਼ੂਰੀ ਜੁੜ ਬੈਠੇ ਸਮੂਹ ਗੁਰਮੁਖ ਪਿਆਰੇ ਸਤਸੰਗੀ ਜਨੋ, ਸਭ ਤੋਂ ਪਹਿਲਾਂ ਸਰਬੰਸਦਾਨੀ ਅੰਮ੍ਰਿਤ ਕੇ ਦਾਤੇ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੀ ਬਖਸ਼ਿਸ਼ ਕੀਤੀ ਹੋਈ ਗੁਰਫਤਿਹ ਸਾਂਝੀ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਦੀ ਤਰ੍ਹਾਂ ਸਤਿਗੁਰੂ ਜੀ ਦੇ ਦਰ ਤੋਂ ਵਰਸਾਈਆਂ ਹੋਈਆਂ ਬ੍ਰਹਮਵੇਤਾ ਰੂਹਾਂ ਗੁਰੂ ਸਵਾਰੇ ਬਾਬਾ ਸੰਤੋਖ ਸਿੰਘ ਜੀ, ਬਾਬਾ ਦਰਸ਼ਨ ਸਿੰਘ ਜੀ, ਉਹਨਾਂ ਦੀ ਯਾਦ ਨੂੰ ਸਮਰਪਿਤ ਇਹ ਸਤਸੰਗ ਆਯੋਜਿਤ ਕੀਤੇ ਜਾਂਦੇ ਨੇ। ਮੈਨੂੰ ਸੰਦੇਸ਼ਾ ਮਿਲਿਆ ਹਾਜ਼ਰੀ ਭਰਨ ਲਈ, ਪਤਾ ਨਹੀਂ ਕਿਸ ਮੌਜ ਵਿੱਚ ਮੈਨੂੰ ਆਗਿਆ ਕੀਤੀ ਗਈ ਕਿ ਤੁਸੀਂ ਇਸ ਕੀਰਤਨ ਕਰਨਾ ਹੈ। ਬਹੁਤ ਸਮਾਂ ਹੋ ਗਿਆ ਕੀਰਤਨ ਦੀਆਂ ਹਾਜ਼ਰੀਆਂ ਨਹੀਂ ਭਰੀਆਂ, ਪਰ ਹੁਣ ਆਗਿਆ ਹੋਈ ਹੈ। ਸਰੀਰ ਬਹੁਤਾ ਰਾਜ਼ੀ ਨਹੀਂ, ਲਗਾਤਾਰ ਸਮਾਗਮਾਂ ਦਾ ਵੀ ਰੁਝੇਵਾਂ, ਤੋ ਜਿਸ ਤਰ੍ਹਾਂ ਦੀ ਵੀ ਸੇਵਾ ਹੋ ਸਕੀ ਆਪ ਜੀ ਨੇ ਪ੍ਰਵਾਨ ਕਰਨੀ। ਗੁਰੂ ਨੇ ਸਾਨੂੰ ਆਗਿਆ ਕੀਤੀ ਹੈ, ਜੇ ਜੀਵਨ ਜਿਉਣਾ ਹੈ ਤੁਹਾਨੂੰ ਸਤਸੰਗ ਆਪਣਾ ਸੰਗ ਸਾਥ ਦੀ ਲੋੜ ਹਮੇਸ਼ਾ ਰਹਿੰਦੀ ਹੈ। ਅਸੀਂ ਰਿਸ਼ਤੇ ਬਣਾਉਂਦੇ ਹਾਂ, ਉਹਨਾਂ ਰਿਸ਼ਤਿਆਂ ਵਿੱਚੋਂ ਸੁੱਖ ਲੱਭਣ ਵਾਸਤੇ, ਸ਼ਾਂਤੀ ਆਨੰਦ ਲੱਭਣ ਵਾਸਤੇ ਉਹ ਰਿਸ਼ਤੇ ਬਣਾਏ ਜਾਂਦੇ ਨੇ। ਪਰ ਬਾਣੀ ਦੇ ਵਿੱਚ ਸਾਹਿਬ ਨੇ ਫੈਸਲਾ ਦਿੱਤਾ ਹੈ ਕਿ ਜੇ ਇਹ ਦੁਨਿਆਵੀ ਰਿਸ਼ਤੇ, ਭਾਵੇਂ ਉਹ ਮਾਂ ਦਾ ਹੈ, ਪਿਓ ਦਾ ਹੈ, ਪਤੀ ਦਾ, ਪਤਨੀ ਦਾ ਹੈ, ਧੀਆਂ ਪੁੱਤਰਾਂ ਦਾ ਹੈ, ਹੋਰ ਮਿੱਤਰ ਸੰਬੰਧੀ ਨੇ, ਜੇ ਉਹ ਦੁਨਿਆਵੀ ਬਿਰਤੀਆਂ ਵਾਲੇ ਨੇ ਤਾਂ ਉੱਥੇ ਗਰਜ਼ਾਂ ਜੁੜੀਆਂ ਹੁੰਦੀਆਂ ਨੇ, ਦੁਨਿਆਵੀ ਭੁੱਖਾਂ, ਦੁਨਿਆਵੀ ਇੱਛਾਵਾਂ ਜੁੜੀਆਂ ਹੁੰਦੀਆਂ ਨੇ।
ਜੇ ਤੇ ਉਹ ਇੱਕ ਦੂਜੇ ਕੋਲੋਂ ਪੂਰੀਆਂ ਹੋਣ, ਪੂਰੀਆਂ ਹੁੰਦੀਆਂ ਲੱਗਣ, ਤੇ ਉਹ ਰਿਸ਼ਤੇ ਬਣੇ ਰਹਿੰਦੇ। ਪਰ ਜਿੱਥੇ ਉਹ ਗਰਜ਼ਾਂ ਪੂਰੀਆਂ ਹੁੰਦੀਆਂ ਨਾ ਲੱਗਣ, ਮਹਾਰਾਜ ਕਹਿੰਦੇ ਉਹ ਰਿਸ਼ਤੇ ਵੀ ਨਿਭਦੇ ਨਹੀਂ। ਸਾਹਿਬ ਦਾ ਬਾਣੀ ਵਿੱਚ ਫੈਸਲਾ ਹੈ, ਸੁਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਚਹੂੰ ਦਿਸ ਕੇਰੇ, ਬਿਪਤ ਪਰੀ ਸਭ ਹੀ ਸੰਗ ਛਾਡਤ, ਕੋਊ ਨਾ ਆਵਤ ਨੇਰੇ। ਉਹਦੇ ਵਿੱਚ ਭਾਵੇਂ ਮਹਾਰਾਜ ਕਹਿੰਦੇ ਪਤੀ ਪਤਨੀ ਵਾਲਾ ਹੀ ਕਿਉਂ ਨਾ ਹੋਵੇ, ਘਰ ਕੀ ਨਾਰ ਬਹੁਤ ਹਿਤ ਜਾਂ ਸਿਉ, ਸਦਾ ਰਹਿਤ ਸੰਗ ਲਾਗੀ, ਜਬ ਹੀ ਹੰਸ ਤਜੀਏ ਕਾਇਆ ਪ੍ਰੀਤ ਪ੍ਰੀਤ ਭਾਗੀ। ਹੁਣ ਮਹਾਰਾਜ ਕਹਿੰਦੇ ਇਹਦੇ 'ਚ ਕੋਈ ਅਲੋਕਾਰੀ ਗੱਲ ਨਹੀਂ, ਇਸ ਸੰਸਾਰ ਦੇ ਲੋਕਾਂ ਦਾ ਦੁਨਿਆਵੀ ਬ੍ਰਿਤੀਆਂ ਦੇ ਅਧੀਨ ਬਣਿਆ ਹੋਇਆ ਵਿਵਹਾਰ ਹੈ। ਇਸ ਜੱਗ ਕੋ ਵਿਵਹਾਰ ਬਣਿਓ ਹੈ, ਜਾ ਸਿਉ ਨੇਹ ਲਗਾਇਆ। ਪਰ ਜੇ ਮਹਾਰਾਜ ਕਹਿੰਦੇ ਇਹੋ ਹੀ ਦੁਨਿਆਵੀ ਰੰਗ ਜਿਹੜੀਆਂ ਸਾਂਝਾਂ ਨੇ, ਜਿਹੜੇ ਰਿਸ਼ਤੇ ਨੇ, ਇਹਨਾਂ ਰਿਸ਼ਤਿਆਂ ਦੇ ਵਿੱਚ ਜੇ ਗੁਰੂ ਦੀ ਮੱਤ, ਗੁਰੂ ਦਾ ਪਿਆਰ, ਗੁਰੂ ਦੀ ਬਾਣੀ ਅਨੁਸਾਰ ਜੀਵਨ ਜਿਉਣ ਦੀ ਬਿਰਤੀ ਹੋਵੇ, ਫਿਰ ਇਹ ਰਿਸ਼ਤੇ ਦੁਨਿਆਵੀ ਰਿਸ਼ਤੇ ਹੀ ਨਹੀਂ ਰਹਿ ਜਾਂਦੇ, ਸਤਸੰਗੀ ਰਿਸ਼ਤੇ ਹੋ ਜਾਂਦੇ ਨੇ। ਤੇ ਜਿੱਥੇ ਰਿਸ਼ਤੇ ਸਤਸੰਗੀ ਹੋਣ ਨਾ, ਗੁਰੂਦੇਵ ਕਹਿੰਦੇ ਉਹਨਾਂ ਰਿਸ਼ਤਿਆਂ ਦੇ ਵਿੱਚ ਇੱਕ ਤਾਂ ਨਿਭਣ ਦੀ ਸੰਭਾਵਨਾ ਹੁੰਦੀ ਹੈ, ਨਿਭ ਜਾਂਦੇ ਨੇ, ਤੇ ਦੂਸਰਾ ਉਹਨਾਂ ਰਿਸ਼ਤਿਆਂ ਵਿੱਚੋਂ ਸੱਚੀ ਮੁੱਚੀ ਦਾ ਸੁੱਖ ਆਨੰਦ ਲੱਭਦਾ ਹੈ। ਦੁਨਿਆਵੀ ਰਿਸ਼ਤਿਆਂ ਦੇ ਜਿਹੜੇ ਮਹਾਰਾਜ ਕਹਿੰਦੇ ਸੱਚ ਨੇ ਨਾ, ਉਹ ਤੇ ਇਹ ਨੇ ਵੀ ਉਹ ਤੇ ਜਿਉਂਦਿਆਂ ਵੀ ਛੱਡ ਸਕਦੇ ਨੇ, ਪਰ ਜਿਹੜੇ ਸਤਸੰਗੀ ਰਿਸ਼ਤੇ ਹੁੰਦੇ ਐ ਉਹ ਦਰਗਾਹੀ ਹੁੰਦੇ ਐ, ਉਹ ਉੱਥੇ ਵੀ ਨਿਭ ਜਾਂਦੇ ਐ। ਇਸੇ ਕਰਕੇ ਸਾਹਿਬ ਜੀ ਕਹਿੰਦੇ, ਨਾਨਕ ਕੱਚੜਿਆਂ ਸਿਉ ਤੋੜ ਢੂੰਡ ਸੱਜਣ ਸੰਤ ਪੱਕਿਆਂ, ਉਹ ਜੀਵਨ ਦੇ ਵਿਛੜੈ ਉਹ ਮੋਇਆਂ ਨਾ ਜਾਹੀ ਛੋੜ। ਅੱਜ ਜਿਨ੍ਹਾਂ ਗੁਰਮੁਖ ਰੂਹਾਂ ਦੀ ਯਾਦ 'ਚ ਜੁੜ ਬੈਠੇ ਆ ਨਾ, ਉਹਨਾਂ ਨਾਲ ਜਿਸ ਵੀ ਮਨੁੱਖ ਨੇ ਆ ਕੇ ਕੁਝ ਸਮਾਂ ਵੀ ਬਿਤਾਇਆ ਹੈ, ਉਹਨਾਂ ਨੂੰ ਇਸ ਗੱਲ ਦਾ ਅਹਿਸਾਸ ਕਿ ਉਹਨਾਂ ਨੇ ਆਪਣੇ ਕੋਲ ਆਉਣ ਵਾਲਿਆਂ ਨੂੰ, ਭਾਵੇਂ ਉਹ ਦੁਖੀ ਹੈ, ਭਾਵੇਂ ਉਹ ਸੁਖੀ ਹੈ, ਭਾਵੇਂ ਉਹ ਕਿਸ ਵੀ ਭਾਵਨਾ ਨਾਲ ਆਇਆ, ਉਹਨਾਂ ਨੇ ਇੱਕੋ ਗੱਲ ਆਖੀ ਹਮੇਸ਼ਾ, ਚਲੋ ਉੱਥੇ ਗੁਰੂ ਸਾਹਿਬ ਕੋਲ ਜਾਓ, ਚਲੋ ਉੱਥੇ ਸੇਵਾ ਕਰੋ, ਚਲੋ ਲੰਗਰ 'ਚ ਸੇਵਾ ਕਰੋ, ਚਲੋ ਬੈਠ ਕੇ ਬਾਣੀ ਪੜ੍ਹੋ, ਚਲੋ ਜੋਤੀ ਸਰੂਪ ਸਾਹਿਬ ਜਾਓ, ਜਾਓ ਫਤਿਹਗੜ੍ਹ ਸਾਹਿਬ, ਇੰਨੇ ਪਾਠ ਕਰੋ, ਇੰਨਾ ਜਾਪ ਕਰੋ। ਇਹ ਨਹੀਂ ਆਖਿਆ ਕਿ ਹੁਣ ਆਏ ਹੋ ਤੇ ਮੈਨੂੰ ਮੱਥੇ ਟੇਕੋ, ਮੇਰੀ ਪੂਜਾ ਮਾਨਤਾ ਕਰੋ, ਮੈਨੂੰ ਵਡਿਆਓ, ਨਹੀਂ, ਆਖਿਆ ਗੁਰੂ ਨਾਲ ਜੋੜੋ। ਤੇ ਮਹਾਰਾਜ ਕਹਿੰਦੇ ਬਸ ਇਹ ਜਿਹੜੇ ਗੁਰੂ ਨਾਲ ਜੋੜਨ ਵਾਲੇ ਨੇ ਨਾ, ਇਹ ਲੱਭੋ। ਭਾਵੇਂ ਕਿਸੇ ਤਰ੍ਹਾਂ ਵੀ ਦੂਰ ਦੁਰਾਡੇ ਜਾ ਕੇ ਵੀ, ਜਫਰ ਜਾਲ ਕੇ ਵੀ, ਇਹੋ ਜਿਹੀਆਂ ਗੁਰਮੁਖ ਰੂਹਾਂ ਨਾਲ ਸਤਸੰਗ ਦੀ ਸਾਂਝ ਪਾਉਣ ਦੀ ਘੜੀ ਆਵੇ, ਉਹ ਘੜੀ ਖੁੰਝਾਇਓ ਨਾ ਕਦੀ। ਕਾਰਨ ਇਹ ਹੈ ਕਿ ਉਹਨਾਂ ਕੋਲ ਜਾ ਕੇ ਗੁਰੂ ਚੇਤੇ ਆਏਗਾ, ਵਾਹਿਗੁਰੂ ਚੇਤੇ ਆਏਗਾ। ਉਹ ਇਸ ਕਰਕੇ ਆਏਗਾ ਕਿ ਉਹਨਾਂ ਨੂੰ ਖੁਦ ਨੂੰ ਚੇਤੇ ਹੈ। ਉਹਨਾਂ ਕੋਲ ਜਾ ਕੇ ਤੁਸੀਂ ਦੁਨਿਆਵੀ ਗੱਲਾਂ ਨਹੀਂ ਕਰ ਸਕਦੇ, ਨਿੰਦਿਆ ਉਸਤਤ ਨਹੀਂ ਕਰ ਸਕਦੇ। ਉੱਥੇ ਕਿਸੇ ਨੂੰ ਛੁਟਿਆਉਣਾ, ਕਿਸੇ ਨੂੰ ਵਡਿਆਉਣਾ, ਜਿਹੜਾ ਸਾਡਾ ਦੁਨੀਆਦਾਰਾਂ ਦੀ ਬਿਰਤੀ ਦਾ ਸੁਭਾਅ। ਅਸੀਂ ਘੰਟਿਆਂ ਬੱਧੀ ਇੱਕ ਦੂਜੇ ਦੇ ਨਾਲ ਦੁਨੀਆਦਾਰੀ ਦੀਆਂ ਗੱਲਾਂ ਕਰਦੇ ਥੱਕਦੇ ਹੀ ਨਹੀਂ, ਤੇ ਜੇ ਕਿਤੇ ਬਾਣੀ ਪੜ੍ਹਨ ਦੀ ਕੋਈ ਗੱਲ ਆ ਜਾਏ, ਕੋਈ ਕੋਈ ਵਾਹਿਗੁਰੂ ਨੂੰ ਚੇਤੇ ਕਰਨ ਦੀ ਗੱਲ ਆਏ, ਤੇ ਨੀਂਦ ਬੜੀ ਛੇਤੀ ਆ ਜਾਂਦੀ ਹੈ, ਉਬਾਸੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ। ਗੁਰੂਦੇਵ ਕਹਿੰਦੇ ਬਸ ਇਹੀ ਦੁਨੀਆਦਾਰਾਂ ਵਿੱਚ ਤੇ ਵਾਹਿਗੁਰੂ ਜੀ ਦੇ ਪਿਆਰਿਆਂ ਭਗਤਾਂ ਵਿੱਚ ਫਰਕ ਹੈ। ਅੱਜ ਉਹਨਾਂ ਦੀ ਯਾਦ 'ਚ ਬੈਠੇ ਹਾਂ। ਗੁਰੂ ਨੇ ਜੋ ਉਹਨਾਂ ਦੇ ਲੱਛਣ ਦੱਸੇ ਨੇ, ਉਹਨਾਂ ਦੀਆਂ ਭਗਤਾਂ ਦੀਆਂ ਨਿਸ਼ਾਨੀਆਂ ਦੱਸੀਆਂ, ਭਗਤ ਕਹਾ ਲੈਣਾ, ਸੰਤ ਸਾਧੂ ਕਹਾ ਲੈਣਾ, ਬ੍ਰਹਮ ਗਿਆਨੀ ਇੱਕ ਸੌ ਅੱਠ ਇੱਕ ਹਜ਼ਾਰ ਅੱਠ ਕਹਾ ਲੈਣਾ, ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ, ਕਹਾਇਆ ਜਾਂਦਾ, ਕਹਾਈ ਜਾਂਦੇ ਨੇ। ਪਰ ਜਿਸ ਨੂੰ ਮਹਾਰਾਜ ਭਗਤ ਕਹਿੰਦੇ ਨੇ, ਉਹਦੇ ਲੱਛਣ ਕੀ ਨੇ? ਆਪਾਂ ਸੁਖਮਨੀ ਸਾਹਿਬ ਦੇ ਵਿੱਚੋਂ ਉਸ ਬਚਨ ਨੂੰ ਮਨ ਬਿਰਤੀਆਂ ਦੀ ਇਕਾਗਰਤਾ ਨਾਲ, ਪਿਆਰ ਨਾਲ ਗਾਉਣਾ ਹੈ। ਤੇ ਮਹਾਰਾਜ ਕਹਿੰਦੇ ਜੇ ਕਰੋਗੇ, ਉਹਨਾਂ ਨੂੰ ਸੁੱਖ ਮਿਲਿਆ ਹੋਇਆ, ਉਹਨਾਂ ਦੀ ਸੰਗਤ ਵਿੱਚ ਤੁਹਾਨੂੰ ਵੀ ਮਿਲੇਗਾ। ਆਓ ਪਿਆਰ ਨਾਲ ਗਾਇਨ ਕਰੀਏ। ਵਾਹਿਗੁਰੂ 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 ਵਾਹਿਗੁਰੂ।
ਗੁਰੂ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਅਗੰਮ ਅਗਾਧ ਪਾਰ ਬ੍ਰਹਮ ਸੋਏ, ਜੋ ਜੋ ਕਹੈ ਸੋ ਮੁਕਤਾ ਹੋਏ। ਸੁਨ ਮੀਤਾ ਨਾਨਕ ਬਿਨਵੰਤਾ, ਸਾਧ ਜਨਾ ਕੀ ਅਚਰਜ ਕਥਾ। ਭਗਤ ਭਗਤ ਸੁਨੀਐ ਤੇ ਲੋਏ, ਭਗਤ ਭਗਤ ਸੁਨੀਐ ਤੇ ਲੋਏ। ਜਾ ਕੈ ਹਿਰਦੈ ਏਕੋ ਹੋਏ, ਜਾ ਕੈ ਹਿਰਦੈ ਏਕੋ ਹੋਏ। ਭਗਤ ਭਗਤ ਸੁਨੀਐ ਤੇ ਲੋਏ, ਭਗਤ ਭਗਤ ਸੁਨੀਐ ਤੇ ਲੋਏ। ਜਾ ਕੈ ਮਨ ਗੁਰ ਕੀ ਪ੍ਰਤੀਤ, ਜਾ ਕੈ ਮਨ ਗੁਰ ਕੀ ਪ੍ਰਤੀਤ, ਤਿਸ ਜਨ ਆਵੈ ਹਰਿ ਪ੍ਰਭ ਚੀਤ। ਤਿਸ ਜਨ ਆਵੈ ਹਰਿ ਪ੍ਰਭ ਚੀਤ। ਭਗਤ ਭਗਤ ਸੁਨੀਐ ਤੇ ਲੋਏ, ਭਗਤ ਭਗਤ ਸੁਨੀਐ।
ਤੇ ਲੋਏ। ਜਾ ਕੈ ਹਿਰਦੈ ਜਾ ਕੈ ਹਿਰਦੈ ਇਕ ਹੋਏ, ਭਗਤ ਭਗਤ ਸੁਨੀਐ ਤੇ ਲੋਏ। ਭਗਤ ਭਗਤ ਸੁਨੀਐ ਤੇ ਲੋਏ। ਸੱਚ ਕਰਨੀ ਸੱਚ ਤਾ ਕੀ ਰਹਿਤ, ਸੱਚ ਕਰਨੀ ਸੱਚ ਤਾ ਕੀ ਰਹਿਤ, ਸੱਚ ਹਿਰਦੈ ਸਤ ਮੁਖ ਕਹਿਤ। ਸੱਚ ਹਿਰਦੈ ਸਤ ਮੁਖ ਕਹਿਤ, ਭਗਤ ਭਗਤ ਸੁਨੀਐ ਤੇ ਲੋਏ। ਭਗਤ ਭਗਤ ਸੁਨੀਐ ਤੇ ਲੋਏ। ਭਗਤ ਭਗਤ ਸੁਨੀਐ ਤੇ ਲੋਏ। ਸਾਚੀ ਦ੍ਰਿਸ਼ਟ ਸਾਚਾ ਆਕਾਰ, ਸਾਚੀ ਦ੍ਰਿਸ਼ਟ ਸਾਚਾ ਆਕਾਰ, ਸੱਚ ਵਰਤੈ ਪਾਸਾਰ। ਸੱਚ ਵਰਤੈ ਸਾਚਾ ਪਾਸਾਰ। ਪਾਰ ਬ੍ਰਹਮ ਜਿਨ ਸੱਚ ਕਰ ਜਾਤਾ, ਪਾਰ ਬ੍ਰਹਮ ਜਿਨ ਸੱਚ ਕਰ ਜਾਤਾ, ਨਾਨਕ ਸੋ ਜਨ ਸੱਚ ਸਮਾਤਾ।
ਨਾਨਕ ਸੋ ਜਨ ਸੱਚ ਸਮਾਤਾ, ਭਗਤ ਭਗਤ ਸੁਨੀਐ ਤੇ ਲੋਏ। ਭਗਤ ਭਗਤ ਸੁਨੀਐ ਤੇ ਲੋਏ। ਜਾ ਕੈ ਹਿਰਦੈ ਏਕੋ ਹੋਏ, ਜਾ ਕੈ ਹਿਰਦੈ ਏਕੋ ਹੋਏ। ਭਗਤ ਭਗਤ ਸੁਨੀਐ ਤੇ ਲੋਏ, ਭਗਤ ਭਗਤ ਸੁਨੀਐ ਤੇ ਲੋਏ, ਭਗਤ ਭਗਤ ਸੁਨੀਐ ਤੇ ਲੋਏ। ਓਏ ਸਾਜਨ, ਓਏ ਮੀਤ ਪਿਆਰੇ, ਓਏ ਸਾਜਨ, ਓਏ ਮੀਤ ਪਿਆਰੇ, ਜੋ ਹਮਕੋ ਹਰ ਨਾਮ ਚਿਤਾਰੇ। ਜੋ ਹਮਕੋ ਹਰ ਨਾਮ ਚਿਤਾਰੇ, ਓਏ ਸਾਜਨ, ਓਏ ਮੀਤ ਪਿਆਰੇ, ਓਏ ਸਾਜਨ, ਓਏ ਮੀਤ ਪਿਆਰੇ। ਜਾ ਕੈ ਦਰਸ ਪਾਪ ਕੋਟ ਉਤਾਰੇ, ਜਾ ਕੈ ਦਰਸ ਪਾਪ ਕੋਟ ਉਤਾਰੇ, ਭੇਟਤ ਸੰਗ ਇਹ ਭੌਜਲ ਤਾਰੇ। ਭੇਟਤ ਸੰਗ ਇਹ ਭੌਜਲ ਤਾਰੇ, ਓਏ ਸਾਜਨ, ਓਏ ਮੀਤ ਪਿਆਰੇ, ਓਏ ਸਾਜਨ, ਓਏ ਮੀਤ ਪਿਆਰੇ, ਜੋ ਹਮਕੋ ਹਰ ਨਾਮ ਚਿਤਾਰੇ, ਜੋ ਹਮਕੋ ਹਰ ਨਾਮ ਚਿਤਾਰੇ, ਓਏ ਸਾਜਨ, ਓਏ ਮੀਤ ਪਿਆਰੇ, ਓਏ ਸਾਜਨ। ਜਾ ਕਾ ਸ਼ਬਦ ਸੁਨਤ ਸੁਖ ਸਾਰੇ, ਜਾ ਕਾ ਸ਼ਬਦ ਸੁਨਤ ਸੁਖ ਸਾਰੇ, ਜਾ ਕੀ ਟਹਿਲ ਜਮ ਦੂਤ ਬਿਦਾਰੇ। ਜਾ ਕੀ ਟਹਿਲ ਜਮ ਦੂਤ ਬਿਦਾਰੇ, ਓਏ ਸਾਜਨ, ਓਏ ਮੀਤ ਪਿਆਰੇ, ਓਏ ਸਾਜਨ, ਓਏ ਮੀਤ ਪਿਆਰੇ, ਜੋ ਹਮਕੋ ਹਰ ਨਾਮ ਚਿਤਾਰੇ, ਜੋ ਹਮਕੋ ਹਰ ਨਾਮ ਚਿਤਾਰੇ, ਓਏ ਸਾਜਨ, ਓਏ ਮੀਤ ਪਿਆਰੇ, ਓਏ ਸਾਜਨ, ਓਏ ਮੀਤ ਪਿਆਰੇ। ਜਾ ਕੀ ਧੀਰਕ ਇਸ ਮਨੈ ਸਾਧਾਰੇ, ਜਾ ਕੀ ਧੀਰਕ ਇਸ ਮਨੈ ਸਾਧਾਰੇ, ਜਾ ਕੈ ਸਿਮਰਨ ਮੁਖ ਉਜਲਾਰੇ। ਇਹ ਉਹਨਾਂ ਗੁਰਮੁਖ ਬ੍ਰਹਮਵੇਤਾ ਰੂਹਾਂ ਦੀ ਮਹਿਮਾ ਸਾਹਿਬ ਜੀ ਬਿਆਨ ਕਰ ਰਹੇ, ਜਿਨ੍ਹਾਂ ਕੋਲ ਕਰਤਾ ਪੁਰਖ ਵਾਹਿਗੁਰੂ ਜੀ ਦੀ ਪਿਆਰ ਯਾਦ ਹੁੰਦੀ ਹੈ, ਜਿਨ੍ਹਾਂ ਦੀ ਸੁਰਤੀ ਬਿਰਤੀ ਵਿੱਚ ਉੱਠਦਿਆਂ ਬੈਠਦਿਆਂ ਵਾਹਿਗੁਰੂ ਜੀ ਦੀਆਂ ਸਿਫਤਾਂ ਦਾ ਚੇਤਾ ਹੁੰਦਾ ਹੈ, ਵਾਹਿਗੁਰੂ ਜੀ ਦੀ ਹਾਜ਼ਰੀ।